ਦੁਨੀਆ ਬਣੀ ਕਿਵੇਂ ਤੇ ਦੁਨੀਆ ਤੇ ਸਭ ਤੋਂ ਪਹਿਲਾਂ ਕੌਣ ਆਇਆ, ਕਿਵੇਂ ਦੁਨੀਆ ਬਣੀ, ਕਿੱਥੋਂ ਸ਼ੁਰੂਆਤ ਹੋਈ, ਕਿਹੜੀ ਚੀਜ਼ ਤੋਂ ਸ਼ੁਰੂਆਤ ਹੋਈ, ਪਹਿਲਾਂ ਕੀ ਚੀਜ਼ ਬਣੀ, ਪਰਮਾਤਮਾ ਨੇ ਕਿਵੇਂ ਰਚਨਾ ਕੀਤੀ। ਇਸ ਵੀਡੀਓ ਵਿੱਚ ਆਪਾਂ ਇਸ ਚੀਜ਼ ਬਾਰੇ ਸਾਰੀ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਚਰਚਾ ਕਰਨੀ ਹੈ ਜੋ ਕਿ ਦੁਨੀਆ ਬਣੀ ਕਿਵੇਂ ਤੇ ਕਦੋਂ ਸ਼ੁਰੂਆਤ ਹੋਈ। ਤੇ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਨਾ ਜੋ ਧਰਤੀ ਸੀ, ਸੂਰਜ, ਚੰਦ, ਤਾਰੇ, ਆਕਾਸ਼, Brahmand, ਇਹ ਸਭ ਚੀਜ਼ਾਂ ਕਦੋਂ ਬਣੀਆਂ, ਕਿਵੇਂ ਬਣੀਆਂ। ਸਭ ਤੋਂ ਪਹਿਲਾਂ ਸਭ ਸ਼ਬਦ ਗੁਰੂ ਗ੍ਰੰਥ ਸਾਹਿਬ ਚੋਂ ਆ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਤਲਬ ਕਿ ਸ਼ੁਰੂ ਤੋਂ, ਆਦਿ ਤੋਂ ਉਹੀ ਸੱਚ ਹੈ, ਉਹੀ ਪਰਮਾਤਮਾ, ਉਸ ਤੋਂ ਹੀ ਜੋ ਦੁਨੀਆ ਸ਼ੁਰੂ ਹੋਈ ਹੈ। ਆਦਿ ਸੱਚ ਜੁਗਾਦਿ ਸੱਚ, ਜੁਗਾਂ ਜੁਗਾਂ ਤੋਂ ਸੱਚ ਹੈ ਜੋ, ਉਹੀ ਸੱਚ ਇੱਕ ਪਰਮਾਤਮਾ ਨੂੰ ਕਿਹਾ ਗਿਆ। ਫਿਰ ਗੁਰਬਾਣੀ ਦੱਸਦੀ ਹੈ ਕਿ ਇੱਕ ਹੁਕਮ ਅਕਾਓ ਨਾਲ ਜੋ ਦੁਨੀਆ ਸਾਜੀ ਗਈ। ਅਕਾਓ ਅਕਾਓ ਕਿਹਾ ਗਿਆ ਹੁਕਮ ਨੂੰ, ਕਿ ਹੁਕਮ ਕਰਨਾ, ਜਿੱਦਾਂ ਆਪਾਂ ਕਿਸੇ ਨੂੰ ਹੁਕਮ ਕਰੀਏ, ਉੱਥੇ ਸ਼ਬਦ ਅਕਾਓ ਵਰਤਿਆ ਗਿਆ। ਗੁਰਬਾਣੀ ਵਿੱਚ ਅਕਾਓ ਸ਼ਬਦ ਦੀ ਵਰਤੋਂ ਜੋ ਕੀਤੀ ਹੋਈ ਹੈ। ਇੱਕ ਆਵਾਜ਼ ਨਾਲ, ਇੱਕ ਹੁਕਮ ਨਾਲ, ਇੱਕ ਅਕਾਓ ਨਾਲ ਧਰਤੀ, ਆਕਾਸ਼, Brahmand, ਦਰਿਆ ਬਣਨ ਲੱਗੇ। ਹੁਕਮ ਹੋਇਆ ਪਰਮਾਤਮਾ ਦਾ ਕਿ ਜਿਸ ਨਾਲ ਜੋ ਸ੍ਰਿਸ਼ਟੀ ਬਣੀ, Brahmand, ਦਰਿਆ ਬਣੇ, ਧਰਤੀ ਬਣੀ, ਇੱਕ ਉਸਦੇ ਉਸਦੇ ਹੁਕਮ ਨਾਲ। ਕੋਈ ਹੁਕਮ ਇਹ ਹੁਕਮ ਨਹੀਂ ਕਿ ਹਾਂ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਤੇ ਆਪਾਂ ਕਿਸੇ ਨੂੰ ਹੁਕਮ ਕਰ ਦਈਏ ਕਿ ਹਾਂ ਵੀ ਮੇਰਾ ਜਾ ਕੰਮ ਕਰ ਦੇ ਕੋਈ, ਇੱਦਾਂ ਇਹ ਇਹ ਉਹ ਵਾਲਾ ਹੁਕਮ ਨਹੀਂ ਕਿਹਾ ਗਿਆ। ਇਹ ਪਰਮਾਤਮਾ ਦੀ ਗੱਲ ਕੀਤੀ ਗਈ ਹੈ ਇੱਥੇ ਕਿ ਪਰਮਾਤਮਾ ਦੀ ਆਵਾਜ਼ ਜਾਂ ਪਰਮਾਤਮਾ ਦਾ ਹੁਕਮ ਜਾਂ ਉਸ ਦੀ ਰਚਨਾ, ਜਿੱਥੋਂ ਕਿ ਇਹ ਸ਼ੁਰੂਆਤ ਹੋਈ। ਵਿਗਿਆਨ ਇਸ ਬਾਰੇ ਕੀ ਕਹਿੰਦਾ? ਵਿਗਿਆਨ ਕਹਿੰਦਾ ਕਿ ਤਿੰਨ ਪੁਆਇੰਟ ਅੱਠ ਅਰਬ ਸਾਲ ਪਹਿਲਾਂ ਜੋ ਦੁਨੀਆ ਦੀ ਸ਼ੁਰੂਆਤ ਹੋਈ। ਵਿਗਿਆਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਵਿਗਿਆਨ ਤਾਂ ਕਹਿ ਰਿਹਾ ਕਿ ਤਿੰਨ ਪੁਆਇੰਟ ਅੱਠ ਅਰਬ ਸਾਲ ਪਹਿਲਾਂ ਜੋ ਦੁਨੀਆ ਦੀ ਸ਼ੁਰੂਆਤ ਹੋਈ, ਤੇ ਜੇ ਦੇਖਿਆ ਜਾਵੇ ਤਾਂ ਦੁਨੀਆ ਦੀ ਸ਼ੁਰੂਆਤ ਹੋਈ, ਵਿਗਿਆਨ ਦੀ ਵਿਗਿਆਨ ਨੇ ਇੱਥੇ ਤੱਕ ਪੁਆਇੰਟ ਕੀਤਾ ਕਿ ਦੁਨੀਆ ਦੀ ਸ਼ੁਰੂਆਤ ਹੋਈ। ਜੇ ਦੁਨੀਆ ਦੀ ਸ਼ੁਰੂਆਤ ਹੋਈ ਤੇ ਉਸ ਤੋਂ ਪਹਿਲਾਂ Brahmand, ਆਕਾਸ਼, ਇਹ ਸਭ ਚੀਜ਼ਾਂ ਕਿਵੇਂ ਬਣੀਆਂ? ਜੋ ਵਿਗਿਆਨ ਆ ਉਹ ਪਰਮਾਤਮਾ ਦੀ ਖੋਜ ਨਹੀਂ ਕਰ ਸਕਦਾ। ਵਿਗਿਆਨ ਤੋਂ ਵੀ ਪਹਿਲਾਂ ਪਰਮਾਤਮਾ। ਆਪੇ ਸੱਚ ਖੇਲ ਸਭ ਸੱਚਿਆ ਰਚਨ ਆਪੇ ਅਲਖ ਵਰਤਾਇਆ। ਇਹਦਾ ਅਰਥ ਇਹ ਸਾਰਾ ਖੇਡ ਵਾਹਿਗੁਰੂ ਨੇ ਹੀ ਰਚਿਆ, ਉਹ ਆਪ ਹੀ ਇਸ ਨੂੰ ਚਲਾ ਰਿਹਾ। ਸਭ ਤੋਂ ਪਹਿਲਾਂ ਕੌਣ ਆਇਆ? ਜੇ ਆਪਾਂ ਸੋਚਦੇ ਹਾਂ ਕਿ ਦੁਨੀਆ ਦੀ ਸ਼ੁਰੂਆਤ ਹੋਈ ਤੇ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਆਇਆ, ਮਨੁੱਖ ਆਇਆ ਜਾਂ ਕੋਈ ਜੀਵ ਜੰਤੂ, ਪਸ਼ੂ ਪੰਛੀ? ਤੇ ਸੁਣਨ 'ਚ ਜਿੱਦਾਂ ਆਪਣੇ ਸੁਣਨ 'ਚ ਆਉਂਦਾ ਕਿ ਜੋ ਸਭ ਤੋਂ ਪਹਿਲਾਂ ਸੀ ਜੋ ਧਰਤੀ ਉੱਤੇ ਕੁੱਤਾ ਆਇਆ ਤੇ ਉਸ ਤੋਂ ਬਾਅਦ ਜੋ ਦੁਨੀਆ ਦੀ ਸ਼ੁਰੂਆਤ ਹੋਈ। ਗੁਰਬਾਣੀ ਇਸ ਬਾਰੇ ਕੀ ਕਹਿੰਦੀ ਹੈ? ਆਪੇ ਹੀ ਸਿਰਜਣਹਾਰ, ਆਪੇ ਹੀ ਗੁਣ ਗਾ। ਰੱਬ ਆਪ ਹੀ ਰਚਨਹਾਰ ਹੈ, ਆਪ ਹੀ ਸਭ ਕੁਝ ਵਿਆਪਕ ਹੈ।
ਇਨਸਾਨ ਮਨੁੱਖ ਇਹ Brahmand ਦਾ ਕੇਂਦਰ ਨਹੀਂ। ਗੁਰਬਾਣੀ ਅਨੁਸਾਰ ਇਹ ਸਾਰੀ ਕਾਇਨਾਤ ਇਨਸਾਨ ਲਈ ਜਾਂ ਮਨੁੱਖ ਲਈ ਨਹੀਂ ਬਣੀ। ਇਨਸਾਨ ਇੱਥੇ ਰੱਬ ਦੀ ਖੇਡ ਦਾ ਹਿੱਸਾ ਇੱਕ। ਰੱਬ ਨੇ ਇੱਕ ਖੇਡ ਰਚੀ ਆ, ਇਨਸਾਨ ਆਪਾਂ ਜੋ ਉਸ ਦੀ ਖੇਡ ਦਾ ਇੱਕ ਹਿੱਸਾ। ਇਨਸਾਨ ਨੂੰ ਇੱਕ ਮੌਕਾ ਦਿੱਤਾ ਕਿ ਪਰਮਾਤਮਾ ਦਾ ਨਾਮ ਲਵੇ, ਸੱਚਾ ਜੀਵਨ ਜੀਵੇ ਤੇ ਪਰਮਾਤਮਾ ਨਾਲ ਨਾਮ ਨਾਲ ਲੈਣ ਜੋ ਪਰਮਾਤਮਾ ਨਾਲ ਮਿਲਣ ਹੋ ਸਕਦਾ ਹੈ। ਇਹ ਸੰਸਾਰ ਵਿਖਿਆ ਕਾ ਮੇਲਾ, ਨਾਨਕ ਵੇਖੇ ਤਾਂ ਸੱਚ ਟਿਕੈ। ਇਹਦਾ ਅਰਥ ਕੀ ਸੰਸਾਰ ਆ ਜੋ ਇੱਕ ਮੇਲਾ ਹੈ, ਜੋ ਅਸਲ ਸੱਚ ਹੈ ਉਹ ਸਿਰਫ ਇੱਕ ਵਾਹਿਗੁਰੂ, ਇੱਕ ਪਰਮਾਤਮਾ। ਤੇ ਆਪਾਂ ਸੋਚੀਏ ਕਿ ਗੁਰਬਾਣੀ ਤੋਂ ਪਤਾ ਲੱਗਦਾ ਕਿ ਪਰਮਾਤਮਾ ਨੇ ਜੋ ਦੁਨੀਆ ਰਚੀ, ਦੁਨੀਆ ਬਣਾਈ, ਉਸ ਤੋਂ ਪਹਿਲਾਂ ਵੀ ਇੱਕ ਸੱਚ ਸੀ ਜੋ ਪਰਮਾਤਮਾ ਹੈ। ਉਹਨੇ ਹੀ ਸ੍ਰਿਸ਼ਟੀ ਸਾਜੀ, ਉਹਨੇ ਹੀ ਸਾਰੇ ਦਰਿਆ, ਸਮੁੰਦਰ, ਧਰਤੀ, ਆਕਾਸ਼, ਤਾਰੇ, Brahmand ਉਸਦੇ ਹੀ ਹੁਕਮ ਨਾਲ ਬਣਿਆ। ਦੁਨੀਆ ਦੀ ਸ਼ੁਰੂਆਤ ਇੱਕ ਵਿਗਿਆਨਿਕ ਹਾਦਸੇ ਨਾਲ ਨਹੀਂ ਹੋਈ, ਸਗੋਂ ਇਹ ਪਰਮਾਤਮਾ ਦੀ ਰਚੀ ਇੱਕ ਖੇਡ ਹੈ। ਸਭ ਤੋਂ ਪਹਿਲਾਂ ਮਨੁੱਖ ਜਾਂ ਜੀਵ ਜਾਂ ਕੋਈ ਜਾਨਵਰ ਧਰਤੀ 'ਤੇ ਨਹੀਂ ਆਇਆ। ਇਹ ਕਿਸੇ ਨੂੰ ਨਹੀਂ ਪਤਾ ਕੌਣ ਆਇਆ ਜਾਂ ਕਦੋਂ ਆਇਆ। ਗੁਰਬਾਣੀ ਕਹਿੰਦੀ ਹੈ ਕਿ ਉਸਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਉਸਨੇ ਹੁਕਮ ਕੀਤਾ, ਇਹ ਦੁਨੀਆ ਸੰਸਾਰ ਇਹ ਬਣ ਗਏ। ਉਹ ਸੱਚ, ਉਹ ਵਾਹਿਗੁਰੂ, ਉਸਦੀ ਜੋ ਇਹ ਖੇਡ ਹੈ, ਜਿਸ ਨੂੰ ਰਚ ਕੇ ਵਾਹਿਗੁਰੂ ਆਪ ਹੀ ਵੇਖ ਰਿਹਾ। ਸਾਡਾ ਕੰਮ ਇਹ ਨਹੀਂ ਕਿ ਅਸੀਂ ਇਹ ਜਾਣੀਏ, ਇਹ ਕੋਸ਼ਿਸ਼ਾਂ ਕਰੀਏ ਕਿ ਦੁਨੀਆ ਕਿਵੇਂ ਬਣੀ, ਕੌਣ ਪਹਿਲਾਂ ਆਇਆ, ਕਿਵੇਂ ਸ਼ੁਰੂਆਤ ਹੋਈ। ਇਹ ਸਾਡਾ ਕੰਮ ਨਹੀਂ ਤੇ ਨਾ ਹੀ ਅਸੀਂ ਇਸ ਨੂੰ ਸਮਝ ਸਕਦੇ ਹਾਂ। ਸਾਨੂੰ ਜੋ ਸੋਚਣਾ ਚਾਹੀਦਾ, ਸਮਝਣਾ ਚਾਹੀਦਾ, ਉਹ ਇਹ ਸਮਝਣਾ ਚਾਹੀਦਾ ਕਿ ਅਸੀਂ ਜੋ ਦੁਨੀਆ 'ਤੇ ਆ ਤਾਂ ਗਏ, ਤੇ ਦੁਨੀਆ 'ਤੇ ਅਸੀਂ ਆਏ ਕੀ ਕਰਨਾ, ਕਿ ਸਾਡਾ ਉਰੇ ਕੰਮ ਕੀ ਹੈ, ਕੀ ਸੰਦੇਸ਼ ਹੈ। ਕਿ ਪਰਮਾਤਮਾ ਨੇ ਜੋ ਦੁਨੀਆ ਬਣਾਈ ਆ, ਇਕੱਲੇ ਆਪਾਂ ਤਾਂ ਹੈ ਨਹੀਂ ਕਿ ਦੁਨੀਆ ਆਪਣੇ ਲਈ ਹੀ ਬਣੀ ਆ। ਦੁਨੀਆ ਵਿੱਚ ਕਿੰਨੇ ਹੀ ਜੀਵ ਜੰਤੂ, ਕਿੰਨੇ ਹੀ ਪਾਣੀ ਵਿੱਚ ਰਹਿੰਦੇ ਆ, ਕਿੰਨੇ ਹੀ ਆਕਾਸ਼ 'ਚ ਰਹਿੰਦੇ ਆ, ਕਿੰਨੇ ਹੀ ਧਰਤੀ 'ਤੇ ਰਹਿੰਦੇ ਆ। ਸਭ ਦਾ ਕੋਈ ਨਾ ਕੋਈ ਕੰਮ ਹੈ, ਕੋਈ ਨਾ ਕੋਈ ਉਦੇਸ਼ ਹੈ। ਤੇ ਸਾਨੂੰ ਇਹੀ ਇਹ ਸੋਚਣਾ ਚਾਹੀਦਾ ਕਿ ਸਾਡਾ ਕੀ ਕੰਮ ਆ, ਅਸੀਂ ਉਰੇ ਕਰਨ ਕੀ ਆਏ ਹਾਂ। ਇਹ ਤਾਂ ਹੈ ਨਹੀਂ ਕਿ ਅਸੀਂ ਬਸ ਖਾਇਆ ਪੀਆ ਤੇ ਮੌਜਾਂ ਕਰੀਆਂ ਤੇ ਬਸ ਪਾਰਟੀਆਂ ਕਰੀਆਂ, ਅੰਤ ਸਮੇਂ ਅਸੀਂ ਦੁਨੀਆ ਤੋਂ ਚੱਲ ਗਏ। ਇਹ ਮਤਲਬ ਤਾਂ ਹੋ ਨਹੀਂ ਸਕਦਾ। ਜੇ ਦੇਖਿਆ ਜਾਵੇ ਫਿਰ ਤਾਂ ਪਰਮਾਤਮਾ ਨੂੰ ਇਹ ਰਚਨਾ ਦੀ ਵੀ ਲੋੜ ਨਹੀਂ ਸੀ।
ਇਹ ਕੋਸ਼ਿਸ਼ ਕਰੋ ਕਿ ਆਪਾਂ ਇਹ ਚੀਜ਼ ਲੱਭੀਏ ਕਿ ਪਰਮਾਤਮਾ ਕਿੱਥੇ ਹੈ, ਕਿਉਂ ਅਸੀਂ ਉਰੇ ਆਏ, ਕਿਉਂ ਭੇਜੇ ਗਏ, ਕੀ ਕਾਰਨ ਹੋਇਆ। ਗੁਰਬਾਣੀ ਕਹਿੰਦੀ ਹੈ ਨਾਮ ਜਪੋ ਤੇ ਪਰਮਾਤਮਾ ਨੂੰ ਮਿਲਣਾ। ਜੋ ਇਹ ਖੇਡ ਹੈ, ਇਸ ਵਿੱਚੋਂ ਆਪਾਂ ਪਰਮਾਤਮਾ ਨੂੰ ਮਿਲਣ ਵਾਸਤੇ ਆਏ ਹਾਂ, ਪਰਮਾਤਮਾ ਨੂੰ ਖੋਜਣ ਵਾਸਤੇ ਆਏ ਹਾਂ। ਲੱਭਣਾ ਪੈਣਾ ਆਪਾਂ ਨੂੰ ਕਿ ਪਰਮਾਤਮਾ ਹੈ ਕਿੱਥੇ। ਜਿਨ ਸ੍ਰਿਸ਼ਟੀ ਸਾਜੀ ਸੋਈ ਜਾਣੈ, ਅੰਤਰ ਬਾਹਰ ਏਕੋ ਮਾਨੈ। ਜਿਸ ਨੇ ਸ੍ਰਿਸ਼ਟੀ ਬਣਾਈ ਉਹ ਸਭ ਕੁਝ ਜਾਣਦਾ ਹੈ, ਉਹੀ ਅੰਦਰ ਹੈ, ਉਹੀ ਬਾਹਰ ਹੈ। ਫਰਕ ਇਹ ਹੈ ਆਪਾਂ ਨੂੰ ਨਹੀਂ ਦਿਖਦਾ। ਜੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਦੁਨੀਆ ਕਿਵੇਂ ਬਣੀ, ਗੁਰਬਾਣੀ ਸਾਨੂੰ ਸਾਫ਼-ਸਾਫ਼ ਦੱਸ ਦਿੰਦੀ ਹੈ ਕਿ ਇਹ ਜੋ ਸਾਰੀ ਖੇਡ ਆ ਉਸ ਪਰਮਾਤਮਾ ਦੇ ਹੁਕਮ ਨਾਲ ਚੱਲ ਰਹੀ ਹੈ। ਇਹ ਉਸ ਦੀ ਹੀ ਬਣਾਈ ਜੋ ਦੁਨੀਆ, ਜੋ Brahmand, ਇਹ ਉਸ ਦੇ ਹੁਕਮ ਨਾਲ ਹੀ ਚੱਲ ਰਹੇ ਨੇ। ਸਾਡਾ ਫਰਜ਼ ਇਹ ਬਣਦਾ ਕਿ ਅਸੀਂ ਉਹਦੇ ਨਾਮ ਨਾਲ ਜੁੜੀਏ ਤੇ ਜੋ ਸੱਚ ਜੀਵਨ ਆ, ਸੱਚਾ ਜੀਵਨ, ਉਹਨੂੰ ਸਫਲਾ ਕਰੀਏ। ਤੇ ਸਾਨੂੰ ਸੇਵਾ ਕਰਨੀ ਚਾਹੀਦੀ ਹੈ, ਸੱਚ ਦੇ ਰਾਹ 'ਤੇ ਚੱਲਣਾ ਚਾਹੀਦਾ, ਦੂਸਰਿਆਂ ਬਾਰੇ ਸੋਚਣਾ ਚਾਹੀਦਾ, ਇਨਸਾਨੀਅਤ ਰੱਖਣੀ ਚਾਹੀਦੀ ਹੈ। ਸਾਨੂੰ ਇੱਕ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਵੀ ਚੀਜ਼ ਦਾ, ਕਿਉਂਕਿ ਪਰਮਾਤਮਾ ਦੇ ਰੰਗ, ਪਰਮਾਤਮਾ ਦੀ ਖੇਡ ਆ, ਇਸ ਨੂੰ ਕੋਈ ਨਹੀਂ ਸਮਝ ਸਕਦਾ। ਜੇ ਅੱਜ ਅਸੀਂ ਮੈਂ ਕਰ ਰਹੇ ਹਾਂ ਤੇ ਪਰਮਾਤਮਾ ਦੀ ਖੇਡ ਦਾ ਕੋਈ ਪਤਾ ਨਹੀਂ ਕਿ ਮੈਂ ਦਾ ਕਾਰਨ ਕੀ ਹੈ, ਮੈਂ ਕਿਉਂ ਹੋ ਰਹੀ ਆ, ਮੈਂ ਕੀ ਕਾਰਨ ਆ। ਤੇ ਮੈਂ ਕਈ ਵਾਰ ਪੁੱਠੀ ਪੈ ਜਾਂਦੀ ਆ। ਤੇ ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ ਸਭ ਨੂੰ, ਇੱਕ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਦੁਨੀਆ ਜਿਹਨੇ ਬਣਾਈ ਆ, ਸੱਚਾ ਉਹੀ ਹੈ, ਉਹੀ ਇੱਕ ਪਰਮਾਤਮਾ। ਤੇ ਬਾਕੀ ਗੁਰਬਾਣੀ ਵਿੱਚ ਜੋ ਲਿਖਿਆ, ਜਿੰਨਾ ਕੁ ਮੈਨੂੰ ਸਮਝ ਆ ਸਕਿਆ ਮੈਂ ਤੁਹਾਨੂੰ ਦੱਸਿਆ। ਬਾਕੀ ਤੁਹਾਡੇ ਕੀ ਵਿਚਾਰ ਆ, ਤੁਸੀਂ ਕੀ ਸਮਝੇ ਜਾਂ ਤੁਸੀਂ ਕੀ ਅੱਗੇ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ, ਤਾਂ ਜੋ ਆਪਾਂ ਜੇ ਤੁਸੀਂ ਅੱਗੇ ਚਾਹੁੰਦੇ ਹੋ ਕਿ ਆਪਾਂ ਹੋਰ ਟੌਪਿਕ ਲਈ ਵੀਡੀਓ ਬਣਾਈਏ ਤਾਂ ਉਸ 'ਤੇ ਆਪਾਂ ਵੀਡੀਓ ਬਣਾਵਾਂਗੇ। ਤੇ ਬਾਕੀ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਤੁਹਾਡੇ ਸਮਝ ਆਈ ਤਾਂ ਵੀਡੀਓ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।